ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਮੁਰ੍ਹਾ ਕਿਸਮ ਦੀ ਝੋਟੀ ਦਿਖਾ ਰਹੇ ਹਾਂ ਤੇ ਇਹ ਝੋਟੀ ਵਿਕਾਊ ਆ ਜੀ। ਇਹ ਝੋਟੀ ਪਿੰਡ ਕੌਣੀ ਲਖਵਿੰਦਰ ਸਿੰਘ ਦੇ ਘਰ ਆ ਜੀ। ਕੌਣੀ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਜੀ ਤੇ ਨੇੜੇ ਪੈਂਦਾ ਸਾਦਿਕ। ਬਾਈ ਦਾ ਕੰਟੈਕਟ ਨੰਬਰ ਹੈਗਾ 79733 40018। ਫੋਨ ਨੰਬਰ ਆਪਾਂ ਦੁਬਾਰਾ ਫੇਰ ਬੋਲ ਦਿੰਦੇ ਹਾਂ, 79733 40018। ਬਾਈ ਦੇ ਦੱਸਣ ਮੁਤਾਬਕ ਝੋਟੀ ਦੂਸਰਾ ਸੂਆ ਸੂਣੀ ਆ ਤੇ ਸੂਣ ਚ ਇੱਕ ਹਫ਼ਤਾ ਬਾਕੀ ਆ। ਤੇ AI ਆਪਾਂ ਕੀਤੀ ਸੀਗੀ। ABS company ਵਾਲਾ ਮੁਰ੍ਹਾ ਬੁੱਲ ਬਾਹੂਬਲੀ ਦਾ ਸੀਮਨ ਲੱਗਿਆ ਹੋਇਆ, ਪਲੇਨ ਸੀਮਨ ਲੱਗਿਆ ਝੋਟੀ ਨੂੰ। ਤੇ ਬਾਹੂਬਲੀ ਦੀ ਗੱਲ ਕਰੀਏ, ਚੰਗੀ ਫੈਟ ਵਾਲਾ ਤੇ ਚੰਗੇ ਮਿਲਕ ਰਿਕਾਰਡ ਵਾਲਾ ਝੋਟਾ। ਝੋਟੀ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ੌਕੀਨ ਆ ਤੇ ਬਹੁਤ ਹੀ ਸੋਹਣੇ ਸਰੀਰ ਦੀ ਆ, ਕੋਈ ਐਕਸਟਰਾ ਫੈਟ ਨਹੀਂ, ਨਾਰਮਲ ਕੇਅਰ ਤੇ ਆ ਝੋਟੀ। ਸਿੰਗ ਸੁੰਗ ਵਾਲੇ ਪਾਸਿਓਂ, ਫੇਸ ਵਾਲੇ ਪਾਸਿਓਂ ਬਹੁਤ ਹੀ ਸੋਹਣੀ ਝੋਟੀ ਆ। ਥਣਾਂ ਥੁਣਾਂ ਦਾ ਗੈਪ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪਿਓਰ ਮੁਰ੍ਹਾ ਕਰੈਕਟਰ ਦੀ ਝੋਟੀ ਆ। ਜੇ ਕੋਈ ਸੱਜਣ ਚਾਹਵਾਨ ਹੋਇਆ ਤਾਂ ਬਾਈ ਨੂੰ ਤੁਸੀਂ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਰੇਟ ਦੀ ਗੱਲ ਤੇ ਬਾਕੀ ਸਾਰੀ ਤੁਸੀਂ ਪਾਸ ਆਪ ਖੁਦ ਕਰਨੀ ਆ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਤੁਹਾਨੂੰ ਫੇਰ ਇਦਾਂ ਦੀ ਨਵੀਂ ਵੀਡੀਓ ਨਾਲ। ਤਦ ਤੱਕ ਤੁਸੀਂ ਕਰੋ ਇੰਤਜ਼ਾਰ ਜੀ। ਧੰਨਵਾਦ।